ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਇੱਕ ਹੋਰ ਇੰਸਟਾਗ੍ਰਾਮ ਸਟਾਰ ਪ੍ਰੀਤ ਜੱਟੀ ਨਾਮ ਦੀ ਇੱਕ ਇੰਸਟਾਗ੍ਰਾਮ ਦੇ ਉੱਤੇ ਆਈਡੀ ਹੈ, ਜੋ ਕਿ ਰੀਲਾਂ ਸ਼ੇਅਰ ਕਰਦੀ ਹੈ, ਉਸ ਨੂੰ ਵੀ ਹੁਣ ਇੱਕ ਧਮਕੀ ਮਿਲੀ ਹੈ, ਜਾਨੋਂ ਮਾਰਨ ਦੀ ਧਮਕੀ। ਇੱਕ ਸਟੋਰੀ ਉਸਦੇ ਵੱਲੋਂ ਪਾਈ ਗਈ ਹੈ ਇੰਸਟਾਗ੍ਰਾਮ ਦੇ ਉੱਤੇ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਮੈਨੂੰ ਨੋ ਕਾਲਰ ਆਈਡੀ ਤੋਂ ਕਾਲ ਲਗਾ ਰਹੇ ਨੇ, ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਖੁਦ ਉਸਨੇ ਪੋਸਟ ਪਾ ਕੇ ਇਹ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇਸ ਦੇ ਵੱਲੋਂ ਸਟੋਰੀ ਸਾਂਝੀ ਕੀਤੀ ਹੈ। ਭਰੇ ਮਨ ਦੇ ਨਾਲ ਉਸ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ, ਜੋ ਵੀ ਆਪਣੇ ਸਵਾਦ ਦੇ ਲਈ ਨੋ ਕਾਲਰ ਆਈਡੀ ਤੋਂ ਕਾਲ ਲਗਾ ਰਿਹਾ ਹੈ, ਉਹ ਉਹਨਾਂ ਦੀ ਮਰਜ਼ੀ ਹੈ। ਸਵਾਦ ਲੈ ਰਹੇ ਹੋ, ਲੈਂਦੇ ਰਹੋ, ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਸਹੀ ਤਰ੍ਹਾਂ ਪਤਾ ਲਗਾ ਸਕਦੀ ਹਾਂ ਕਿ ਗਲਤੀ ਹੋਈ ਹੈ ਤੇ ਮੈਂ ਮਾਫੀ ਵੀ ਮੰਗੀ ਸੀ। ਹੁਣ ਵੀ ਮੈਂ ਬਸ ਆਪਣੀ ਗਲਤੀ ਪੁੱਛ ਲਈ ਹੈ, ਲਾਈਵ ਹੋਈ ਸੀ ਕਿ ਮੇਰੀ ਕਿਹੜੀ ਚੀਜ਼ ਤੋਂ ਪ੍ਰੋਬਲਮ ਹੈ, ਹੁਣ ਕੱਪੜਿਆਂ ਤੋਂ ਜਾਂ ਹੋਰ ਕੋਈ ਚੀਜ਼ ਤੋਂ ਪ੍ਰੋਬਲਮ ਹੈ। ਤੇ ਹੁਣ ਤੱਕ ਲੋਕਾਂ ਨੂੰ ਜੋ ਮੇਰੇ ਵਿੱਚ ਗਲਤ ਲੱਗਦਾ ਸੀ, ਉਹ ਮੈਂ ਹੁਣ ਸੁਧਾਰਿਆ ਹੈ ਤੇ ਮਾਫੀ ਵੀ ਮੰਗਦੀ ਆਈ ਹਾਂ, ਪਰ ਹੁਣ ਹੱਦ ਹੋ ਗਈ ਹੈ ਤੰਗ ਕਰਨ ਦੀ, ਕੋਈ ਹੱਦ ਹੁੰਦੀ ਹੈ। ਬਾਕੀ ਹਰ ਗਲਤੀ ਦਾ ਹਿਸਾਬ ਰੱਬ ਨੂੰ ਦੇਣਾ ਹੈ ਤੇ ਫਿਰ ਵੀ ਦੁਨੀਆ ਜੱਜ ਕਰਨੋਂ ਨਹੀਂ ਹਟਦੀ। ਇਹ ਜਿਹੜੀਆਂ ਗੱਲਾਂ ਨੇ, ਪ੍ਰੀਤ ਜੱਟੀ ਆਈਡੀ ਜਿਹੜੀ ਹੈ ਇਸ ਕੁੜੀ ਦੀ, ਉਸ ਦੇ ਉੱਤੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਪਾ ਕੇ ਇਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੇਕਰ ਦੀਪਿਕਾ ਲੂਥਰਾ ਦੀ ਗੱਲ ਕੀਤੀ ਜਾਵੇ, ਉਸ ਦੇ ਵੱਲੋਂ ਵੀ ਫਿਰ ਦੁਬਾਰਾ ਮਾਫੀ ਮੰਗੀ ਗਈ ਸੀ। ਪਿਛਲੇ ਦਿਨੀ ਇੰਸਟਾਗ੍ਰਾਮ ਦੇ ਉੱਤੇ ਉਸ ਦੇ ਵੱਲੋਂ ਜਿਹੜੀਆਂ ਫੋਟੋਜ਼, ਵੀਡੀਓਜ਼ ਫੇਸਬੁੱਕ ਦੇ ਉੱਤੇ ਪਾਈਆਂ ਜਾਂਦੀਆਂ ਨੇ, ਉਸ ਦੇ ਬਾਬਤ ਉਸ ਦੇ ਵੱਲੋਂ ਇਹ ਗੱਲ ਸਾਂਝੀ ਕੀਤੀ ਗਈ ਕਿ ਹੁਣ ਮੈਂ ਅਜਿਹੀਆਂ ਵੀਡੀਓਜ਼, ਅਜਿਹੀ ਪ੍ਰਮੋਸ਼ਨਾਂ ਨਹੀਂ ਕਰਦੀ, ਮੈਂ ਅਜਿਹੀ ਸ਼ਬਦਾਵਲੀ ਨਹੀਂ ਯੂਜ਼ ਕਰਦੀ, ਤਾਂ ਮੈਨੂੰ ਮਾਫ ਕਰ ਦਿੱਤਾ ਜਾਵੇ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਂ ਡਰੀ ਹੋਈ ਹਾਂ। ਤਾਂ ਹੁਣ ਇੱਕ ਹੋਰ ਕੁੜੀ ਜੋ ਕਿ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪੋਸਟ ਕਰਦੀ ਸੀ, ਉਸ ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਮੈਨੂੰ ਵੀ ਇੰਸਟਾਗ੍ਰਾਮ ਦੇ ਉੱਤੇ ਉਸ ਦੇ ਵੱਲੋਂ ਜਿਹੜੀ ਇਹ ਪੋਸਟ ਪਾਈ ਗਈ ਹੈ, ਉਸਨੇ ਕਿਹਾ ਮੈਨੂੰ ਵੀ ਹੁਣ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਮੈਨੂੰ ਫੋਨ ਆ ਰਹੇ ਨੇ ਜਿਸ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਖੌਫ ਦਾ ਮਾਹੌਲ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਮਹਿਸੂਸ ਹੋ ਰਿਹਾ ਹੈ। ਇਹ ਵੀ ਕਾਫੀ ਮਸ਼ਹੂਰ ਇੰਸਟਾਗ੍ਰਾਮ ਦੇ ਉੱਤੇ ਇੱਕ ਦੱਸੀ ਜਾਂਦੀ ਹੈ ਇਨਫਲੂਐਂਸਰ, 5 ਲੱਖ, 5 ਲੱਖ ਦੇ ਕਰੀਬ ਇਸ ਦੇ ਫਾਲੋਅਰਸ ਨੇ, ਜਿਸ ਦੇ ਉੱਤੇ ਇਹ ਵੀਡੀਓਜ਼ ਪਾਉਂਦੀ ਹੈ, ਆਪਣੀਆਂ ਰੀਲਾਂ ਸ਼ੇਅਰ ਕਰਦੀ ਹੈ, ਜਿਸ ਤੋਂ ਬਾਅਦ ਇੱਕ ਸਟੋਰੀ ਅਚਾਨਕ ਤੋਂ ਇਸ ਦੇ ਪੇਜ ਦੇ ਉੱਤੇ ਦੇਖੀ ਜਾਂਦੀ ਹੈ ਲੋਕਾਂ ਦੇ ਵੱਲੋਂ, ਜਿਸ ਦੇ ਵਿੱਚ ਇਸਨੇ ਲਿਖਿਆ ਹੈ ਕਿ ਮੈਨੂੰ ਵੀ ਕਾਲਸ ਆ ਰਹੀਆਂ ਨੇ, ਅਜਿਹੇ ਹੀ ਫੋਨ ਮੈਨੂੰ ਆ ਰਹੇ ਨੇ ਕਿ ਜਾਨੋਂ ਮਾਰਨ ਦੀ ਧਮਕੀਆਂ ਮੇਰੇ ਤੱਕ ਪਹੁੰਚੀਆਂ ਨੇ ਤੇ ਮੈਨੂੰ ਹੁਣ ਕੋਈ ਸਮਝ ਨਹੀਂ ਇਹ ਗੱਲ ਦੀ ਆ ਰਹੀ ਕਿ ਮੇਰੀ ਹੁਣ ਕੀ ਗਲਤੀ ਹੈ। ਮੈਂ ਮਾਫੀ ਵੀ ਮੰਗ ਚੁੱਕੀ ਹਾਂ, ਜਿਸਨੇ ਜੋ ਕਰਨਾ ਉਹ ਕਰਦਾ ਰਹੇ, ਕਿਉਂਕਿ ਮੈਂ ਹੁਣ ਗਲਤ ਨਹੀਂ ਹਾਂ। ਅਜਿਹੀਆਂ ਗੱਲਾਂ ਸਟੋਰੀ ਦੇ ਵਿੱਚ ਇਸ ਦੇ ਵੱਲੋਂ ਲਿਖੀਆਂ ਗਈਆਂ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜੋ ਪ੍ਰੀਤ ਜੱਟੀ ਨਾਮ ਦੀ ਆਈਡੀ ਸੋਸ਼ਲ ਮੀਡੀਆ ਦੇ ਉੱਤੇ ਹੈ, ਜਿਸ ਦੇ ਵੱਲੋਂ ਸਟੋਰੀ ਪਾ ਕੇ ਇਹ ਗੱਲ ਸਾਂਝੀ ਕੀਤੀ ਗਈ ਹੈ।